ਸਪੈਸ਼ਲੀ ਸਕਿਨ ਵਾਸਤੇ ਤੇ ਵਾਲਾਂ ਵਾਸਤੇ ਜੀ।
ਹਾਂਜੀ, ਠੀਕ ਹੈ ਜੀ।
ਇਹਦੇ 'ਚ ਆਪਾਂ ਇੱਕ ਮਹੀਨੇ 'ਚ ਰਿਜ਼ਲਟ ਦਵਾਂਗੇ ਜੀ। ਜਿਹੜੀ ਪੂਰੀ ਆਪਣੀ ਕਿੱਟ ਹੈ ਜੀ, ਉਹ ਵੀ ਆਪਾਂ ਡਿਸਕਾਊਂਟ ਕਰਕੇ ਦਵਾਂਗੇ।
ਹਾਂਜੀ। ਹੂੰ
ਜਦੋਂ ਆਪਣੇ ਕੋਲ ਕੋਈ ਵੀ ਭੈਣ ਤੇ ਵੀਰ ਆਊਗਾ, ਇੱਕ ਵਾਰ ਚੈੱਕ ਕਰਕੇ ਵੀ ਉਹਦੀ ਸਕਿਨ ਕਿਸ ਤਰ੍ਹਾਂ ਦੀ ਆ।
ਹੂੰ ਹੂੰ ਜੀ।
ਇਹ ਆਪਣੀਆਂ ਜਿਵੇਂ ਫੇਸ਼ੀਅਲ ਕਿੱਟਾਂ ਨੇ ਆਹ ਤਾਂ ਡਾਇਮੰਡ ਕਿੱਟ ਜੀ ਆ ਗਈ, ਇਹ ਗੋਲਡ ਵਾਲੀ ਆ ਗਈ ਜੀ, ਤੇ ਇਹ ਹਲਦੀ ਵਾਲੀ ਆ ਗਈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹ ਮਹੀਨੇ 'ਚ ਇੱਕ ਵਾਰ ਲਾਉਣੀ ਹੁੰਦੀ ਨਾਲ ਅਸੀਂ ਆਪਾਂ ਕਹਿ ਦਿੰਦੇ ਵੀ ਛਾਈਆਂ ਪੈ ਜਾਂਦੀਆਂ ਨੇ, ਉਮਰ ਤੋਂ ਪਹਿਲਾਂ ਝੁਰੀਆਂ ਪੈ ਜਾਂਦੀਆਂ ਨੇ, ਬੁਢਾਪਾ ਦਿਖਣ ਲੱਗ ਜਾਂਦਾ ਚਿਹਰੇ ਤੇ, ਉਹ ਬੁਢਾਪੇ ਨੂੰ ਖਤਮ ਕਰਦਾ ਵੀਰ ਜੀ ਇਹ।
ਠੀਕ ਹੈ ਜੀ। ਹੂੰ ਹੂੰ ਹਾਂਜੀ। ਠੀਕ ਹੈ ਜੀ।
ਜੋ ਤੁਹਾਡੀ ਨੈਚੁਰਲ ਸਕਿਨ ਹੈ, ਜੋ ਤੁਹਾਡੀ ਨੈਚੁਰਲ ਮਤਲਬ ਕਿ ਉਮਰ ਹੈ, ਉਹੀ ਦੱਸੂਗੀ ਜੀ।
ਹੂੰ। ਲੈ ਵੀ ਜਿੰਨਾ ਮੇਰੀਆਂ ਬਾਈ ਭੈਣਾਂ ਨੂੰ ਤੇ ਮੇਰੇ ਵੀਰਾਂ ਨੂੰ ਬਾਈ ਫੇਸ ਤੇ ਵਾਲਾਂ ਦੀ ਕੋਈ ਸਮੱਸਿਆ ਹੈਗੀ ਹੈਗੀ ਤੇ ਦਵਾਈਆਂ ਲੈ ਲੈ ਕੇ ਜਾਂ ਫਿਰ ਬਈ ਫੇਸ ਦੇ ਉੱਤੇ ਵਾਲਾਂ ਦੇ ਉੱਤੇ ਲਾ ਲਾ ਕੇ ਅੱਕ ਗਏ, ਤਾਂ ਬਾਈ ਉਹਨਾਂ ਦੇ ਵਾਸਤੇ ਆਪਾਂ ਪ੍ਰੋਡਕਟ ਲੈ ਕੇ ਆਏਗੇ। ਜਮਾਂ ਨੈਚੁਰਲ ਨੇ, ਕੈਮੀਕਲ ਫ੍ਰੀ ਨੇ, ਸੌ ਪਰਸੈਂਟ ਰਿਜਲਟ ਆ। ਬਾਕੀ ਕੀ ਗੱਲਬਾਤ ਹੈਗੀ, ਕਿਹੜੇ ਕਿਹੜੇ ਪ੍ਰੋਡਕਟ ਨੇ, ਇੱਕ ਵਾਰ ਦਿਖਾ ਦੇ ਬਈ ਤੇ ਤੇ ਵੀਰ ਨਾਲ ਗੱਲਬਾਤ ਕਰਾਂਗੇ ਬਾਈ। ਖੜਿਆਂਗੇ ਆਪਾਂ ਸ਼ਹਿਰ ਸੰਗਰੂਰ ਦੇ ਵਿੱਚ ਤੇ ਬਾਕੀ ਗੱਲਬਾਤ ਕਰ ਦਾਂਗੇ ਬਾਈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ।
ਆਪਾਂ ਕਿੱਥੇ ਖੜੇ ਆ ਇਸ ਟਾਈਮ ਇਹ ਇਹਦਾ ਜੀ?
ਇਸ ਟਾਈਮ ਬਾਈ ਜੀ ਆਪਾਂ ਸੰਗਰੂਰ ਅਟਵਾਲ ਕਲੋਨੀ, ਧੂਰੀ ਪਟਿਆਲਾ ਬਾਈਪਾਸ, ਲਾਲਾਂ ਵਾਲੇ ਪੀਰ ਦੇ ਬਿਲਕੁਲ ਬੈਕ ਸਾਈਡ ਤੇ ਹੈ ਜੀ ਆਪਣਾ ਮਕਾਨ ਆ ਇਹ। ਇੱਥੇ ਹੀ ਆਪਾਂ ਨੇ ਇਹ ਮਤਲਬ ਕਿ ਸਟੋਰ ਖੋਲ੍ਹਿਆ ਹੋਇਆ ਸਪੈਸ਼ਲੀ।
ਠੀਕ। ਹੂੰ ਹਾਂਜੀ,
ਆਪਾਂ ਜਿੰਨੀਆਂ ਦਵਾਈਆਂ ਨੇ ਥੋਕ ਦੇ ਵਿੱਚ ਰੱਖੀਆਂ ਨੇ, ਸਾਰੇ ਮਤਲਬ ਕਿ ਜਿੰਨੇ ਭੈਣਾਂ ਜਿੰਨੇ ਵੀਰ ਨੇ ਆਪਣੇ, ਉਹਨਾਂ ਵਾਸਤੇ ਹੀ ਆਪਾਂ ਨੇ ਸਪੈਸ਼ਲੀ ਰੱਖਿਆ, ਸਪੈਸ਼ਲੀ ਸਕਿਨ ਵਾਸਤੇ ਤੇ ਵਾਲਾਂ ਵਾਸਤੇ ਜੀ।
ਠੀਕ ਹੈ ਜੀ। ਹੂੰ ਹਾਂਜੀ, ਠੀਕ ਹੈ ਜੀ।
ਇਹਦੇ 'ਚ ਆਪਾਂ ਇੱਕ ਮਹੀਨੇ 'ਚ ਰਿਜ਼ਲਟ ਦਵਾਂਗੇ ਜੀ। ਜਿਹੜੀ ਪੂਰੀ ਆਪਣੀ ਕਿੱਟ ਹੈ ਜੀ, ਉਹ ਵੀ ਆਪਾਂ ਡਿਸਕਾਊਂਟ ਕਰਕੇ ਦਵਾਂਗੇ।
ਹਾਂਜੀ। ਹੂੰ
ਜਦੋਂ ਆਪਣੇ ਕੋਲ ਕੋਈ ਵੀ ਭੈਣ ਤੇ ਵੀਰ ਆਊਗਾ, ਇੱਕ ਵਾਰ ਚੈੱਕ ਕਰਕੇ ਵੀ ਉਹਦੀ ਸਕਿਨ ਕਿਸ ਤਰ੍ਹਾਂ ਦੀ ਆ, ਉਹਦੇ ਅਕੋਰਡਿੰਗ ਆਪਾਂ ਸਾਰੀ ਇਹ ਕਿੱਟ ਬਣਾ ਕੇ ਉਹਨਾਂ ਨੂੰ ਦੇ ਦਾਂਗੇ।
ਹੂੰ ਹੂੰ ਹੂੰ
ਸਾਰੇ Natural Products ਨੇ, ਇੱਕ ਪਰਸੈਂਟ ਵੀ ਸਾਈਡ ਇਫੈਕਟ ਨਹੀਂ ਹੈਗੇ ਇਹਦੇ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਆਪਾਂ ਨੂੰ ਇਹ ਇਹ ਕੰਮ ਕਰਦੇ ਆ?
ਇਹ ਵੀਰ ਜੀ ਮੈਨੂੰ ਹੋ ਗਏ ਤਕਰੀਬਨ ਤਿੰਨ ਤੋਂ ਚਾਰ ਮਹੀਨੇ ਹੋ ਗਏ ਜੀ ਇਹ ਪ੍ਰੋਡਕਟ ਜਿਹਨੇ ਬਹੁਤ ਵਧੀਆ ਰਿਜ਼ਲਟ ਹੈ ਵੀਰ ਜੀ, ਆਪਾਂ ਤਾਂ ਹੀ ਯੂਜ਼ ਕਰਨ ਲੱਗੇ ਹਾਂ।
ਠੀਕ ਹੈ ਜੀ। ਵਧੀਆ ਰਿਜ਼ਲਟ ਆ ਰਹੇ ਨੇ ਹੁਣ ਤੱਕ ਜਿੰਨੇ ਵੀ ਵੀਰ ਲੈ ਕੇ ਗਏ ਨੇ?
ਨਹੀਂ ਦੇਖੋ ਜੀ, ਜੇ ਯੂਜ਼ ਨਹੀਂ ਕਰਾਂ, ਉਹ ਰਿਜ਼ਲਟ ਨਹੀਂ ਮਿਲੂਗਾ ਤਾਂ ਦੇਖੋ ਉਹਦੀ ਡਿਮਾਂਡ ਦੁਬਾਰਾ ਨਹੀਂ ਆਉਂਦੀ।
ਠੀਕ ਆ। ਹੂੰ ਠੀਕ ਹੈ ਜੀ।
ਡਿਮਾਂਡ ਤਾਂ ਹੀ ਆਉਂਦੀ ਹੈ ਜੀ ਜੇ ਉਹਦਾ ਰਿਜ਼ਲਟ ਆ ਜੀ।
ਹੂੰ ਠੀਕ ਹੈ ਜੀ।
ਠੀਕ ਹੈ ਨਾ ਜੀ।
ਠੀਕ ਹੈ ਬਾਈ ਜੀ। ਕਿਹੜੇ ਕਿਹੜੇ ਪ੍ਰੋਡਕਟ ਨੇ, ਆਪਾਂ ਦਿਖਾਈਏ ਇਕੱਲਾ ਇਕੱਲਾ ਪ੍ਰੋਡਕਟ ਕਰਕੇ ਜੀ।
ਆਹ ਦੇਖੋ ਵੀਰ ਜੀ, ਆਪਣੀਆਂ ਜਿਵੇਂ ਫੇਸ਼ੀਅਲ ਕਿੱਟਾਂ ਨੇ ਆਹ ਤਾਂ ਡਾਇਮੰਡ ਕਿੱਟ ਜੀ ਆ ਗਈ, ਇਹ ਗੋਲਡ ਵਾਲੀ ਆ ਗਈ ਜੀ, ਤੇ ਇਹ ਹਲਦੀ ਵਾਲੀ ਆ ਗਈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹ ਮਹੀਨੇ 'ਚ ਇੱਕ ਵਾਰ ਲਾਉਣੀ ਹੁੰਦੀ ਨਾਲ ਅਸੀਂ ਹਰੇਕ ਪੇਸ਼ੈਂਟ ਨੂੰ, ਚਾਹੇ ਲੇਡੀਜ਼ ਹੈ ਚਾਹੇ ਜੈਂਟਸ ਆ, ਸਕਿਨ ਦੀ ਗਲੋ ਵਾਸਤੇ ਇਹ ਦੇਣੀ ਪੈਂਦੀ ਆ।
ਠੀਕ ਹੈ ਜੀ। ਹਾਂਜੀ, ਠੀਕ ਆ।
ਨਾਲ ਆਪਣੇ ਫੇਸ ਵਾਸ਼ ਆ ਗਏ ਜੀ, ਫੇਸ ਪੈਕ ਆ ਗਏ ਜੀ।
ਫੇਸ ਵਾਸ਼ ਆ ਗਏ ਜੀ। ਹੂੰ
ਠੀਕ ਹੈ ਜੀ। ਇਹ ਸਨਸਕਰੀਨ ਆ ਗਿਆ ਜੀ, ਲੋਸ਼ਨ, ਇਹ ਕਰੀਮ ਆ ਗਈ ਜੀ ਆਪਣੀ, ਇਹ ਫੇਸ ਸਕਰਬ ਆ ਗਿਆ ਜੀ, ਇਹ ਸੀਰਮ ਆ ਗਿਆ ਜੀ ਆਪਣਾ।
ਠੀਕ ਆ। ਹੂੰ ਹੂੰ ਠੀਕ ਹੈ ਜੀ।
ਠੀਕ ਹੈ ਜੀ। ਇਹ ਤਾਂ ਆ ਗਈ ਆਪਣੀ ਫੇਸ ਦੀ ਕਿੱਟ ਜੀ।
ਫੀਸ ਆ, ਠੀਕ ਹੈ।
ਤੇ ਉਸ ਤੋਂ
ਖਾਸੀਅਤ ਕੀ ਹੈ ਇਹਨਾਂ ਦੀ, ਆਪਾਂ ਇਹਦੇ ਖਾਸੀਅਤ ਦੀ ਗੱਲਬਾਤ ਕਰੀਏ?
ਖਾਸੀਅਤ ਵੀਰ ਜੀ ਇਹ ਹੈ ਇਹਦੀ, ਆਪਾਂ ਕਹਿ ਦਿੰਦੇ ਵੀ ਛਾਈਆਂ ਪੈ ਜਾਂਦੀਆਂ ਨੇ, ਉਮਰ ਤੋਂ ਪਹਿਲਾਂ ਝੁਰੀਆਂ ਪੈ ਜਾਂਦੀਆਂ ਨੇ, ਬੁਢਾਪਾ ਦਿਖਣ ਲੱਗ ਜਾਂਦਾ ਚਿਹਰੇ ਤੇ, ਉਹ ਬੁਢਾਪੇ ਨੂੰ ਖਤਮ ਕਰਦਾ ਵੀਰ ਜੀ ਇਹ।
ਹੂੰ ਹੂੰ ਹਾਂਜੀ। ਠੀਕ ਹੈ ਜੀ।
ਜੋ ਤੁਹਾਡੀ ਨੈਚੁਰਲ ਸਕਿਨ ਹੈ, ਜੋ ਤੁਹਾਡੀ ਨੈਚੁਰਲ ਮਤਲਬ ਕਿ ਉਮਰ ਹੈ, ਉਹੀ ਦੱਸੂਗੀ ਜੀ ਇਹ।
ਹੂੰ
ਇਹ ਨਹੀਂ ਹੈਗਾ ਵੀ ਤੁਹਾਨੂੰ ਉਮਰ ਤੋਂ ਪਹਿਲਾਂ ਬੁਢਾਪਾ ਆ ਜਾਊਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਕੌਣ ਕੌਣ ਵਰਤਣ ਇਹਨਾਂ ਨੂੰ, ਜੇ ਆਪਾਂ ਵਰਤਣ ਦੀ ਗੱਲ?
ਇਹ ਲੇਡੀਜ਼ ਜੈਂਟਸ ਦੋਨੇ ਵਰਤ ਸਕਦੇ ਨੇ ਵੀਰ ਜੀ।
ਹਾਂਜੀ, ਠੀਕ ਹੈ। ਲੈ ਮਿੱਤਰੋ, ਦੇਖ ਸਕਦੇ ਹੋ, ਇਹ ਆ ਗਈ ਪੂਰੀ ਪੂਰੀ ਦੀ ਜਾਣੀ ਕਿ ਉਹ ਨੇ ਨਾ ਕਿਟਾਂ ਨੇ ਜੀ।
ਹਾਂਜੀ
ਦੇਖ ਲਈਏ ਖੋਲ ਕੇ ਇੱਕ ਵਾਰ, ਕੋਈ ਚੱਕਰ ਤਾਂ ਨਹੀਂ ਹੈਗੇ ਜੀ?
ਹਾਂਜੀ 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 ਦੇਖ ਲਓ ਦੇਖ ਲਓ ਦੇਖ ਲਓ।
ਦਿਖਾਈਓ ਮਾੜਾ ਜਿਹਾ ਇੱਕ ਵਾਰ ਖੋਲ ਕੇ, ਜੇ ਹੈ ਕੀ ਤੁਹਾਨੂੰ ਆਪਾਂ ਇਹ ਵੀ ਚੀਜ਼ ਦਿਖਾ ਦੇਣਾ ਜੀ। ਕਿੰਨੇ ਟਾਈਮ ਦੀ ਕਿੱਟ ਹੈ ਜੇ ਆਪਾਂ ਇਹ ਕਿੱਟ ਦੀ ਗੱਲਬਾਤ ਕਰੀਏ?
ਇਹ ਵੀਰ ਜੀ ਮਹੀਨੇ 'ਚ ਇੱਕ ਦਿਨ ਲਾਣੀ ਹੁੰਦੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨੇ ਵਾਰ ਵਰਤੀ ਜਾਊਗੀ ਇਹ, ਜੇ ਆਪਾਂ ਇਹਦੀ ਗੱਲਬਾਤ ਕਰੀਏ ਜੀ?
ਇਹ ਵੀਰ ਜੀ ਤਕਰੀਬਨ ਤਿੰਨ ਵਾਰ ਲੱਗ ਜਾਂਦੀ ਹੈ ਜੀ।
ਅੱਛਾ ਜੀ, ਯਾਨੀ ਕਿ ਆਹ ਪ੍ਰੋਡਕਟ ਆਉਂਦੇ ਪੰਜ ਤਰ੍ਹਾਂ ਦੇ ਆਪਣੇ ਕੋਲ, ਇਕੱਲੇ ਇਕੱਲੇ ਪ੍ਰੋਡਕਟ ਆਉਂਦੇ ਨੇ ਇਹਦੇ ਜਾਂ ਫਿਰ ਇਹਦੇ ਵਿੱਚ ਹੀ ਆਉਂਦੇ ਨੇ ਇਕੱਲੇ ਪ੍ਰੋਡਕਟ?
ਹਾਂ ਹਾਂ ਹਾਂ, ਪ੍ਰੋਡਕਟ ਬਣੇ ਹੋਏ ਨੇ ਜੀ ਇਹ। ਸਾਰੇ ਅਲੱਗ-ਅਲੱਗ ਪ੍ਰੋਡਕਟ ਆਉਂਦੇ ਨੇ। ਇਹ ਮਹੀਨੇ 'ਚ ਇੱਕ ਦਿਨ ਲਾਉਣੀ ਪੈਂਦੀ ਆ, ਜਿਵੇਂ ਕਈ ਸਕਰੱਬ ਨੇਗੇ, ਹਫ਼ਤੇ 'ਚ ਇੱਕ ਦਿਨ ਕਰਨਾ ਪੈਂਦਾ ਜੀ, ਠੀਕ ਹੈ ਜੀ।
ਠੀਕ ਹੈ, ਹਾਂਜੀ,
ਇਹ ਹਫ਼ਤੇ 'ਚ ਦੋ ਦਿਨ ਲਾਉਣੀ ਪੈਂਦੀ ਆ।
ਠੀਕ ਆ ਜੀ। ਹਾਂਜੀ,
ਜਿਹੜਾ ਸਨਸਕਰੀਨ ਲੋਸ਼ਨ ਆ, ਇਹ ਡੇਲੀ ਲਾਉਣਾ ਪੈਂਦਾ ਸਵੇਰੇ ਜੀ।
ਇਹ ਡੇਲੀ ਵਾਲਾ ਆ ਗਿਆ ਜੀ।
ਅਤੇ ਫੇਸ ਪੈਕ ਇਹ ਹਫ਼ਤੇ 'ਚ ਇੱਕ ਦਿਨ ਲਾਉਣਾ ਜੀ।
ਠੀਕ ਆ,
ਮਤਲਬ ਕਿ ਇਹ ਨਹੀਂ ਹੈਗਾ ਵੀ ਲਗਾਤਾਰ ਅਸੀਂ ਉਹ ਨਹੀਂ ਹੈਗਾ, ਜੋ ਮਤਲਬ ਕਿ ਟਾਈਮਿੰਗ ਆ ਉਹਦੇ ਅਕੋਰਡਿੰਗ ਇਹ ਕਰੀਮਾਂ ਲੱਗਣਗੀਆਂ ਜੀ ਅਤੇ ਉਹਦੇ ਅਕੋਰਡਿੰਗ
ਹੂੰ, ਠੀਕ ਹੈ ਜੀ। ਮਹੀਨੇ ਦਾ ਯਾਨੀ ਕਿ ਆਪਣਾ ਪ੍ਰੋਸੈਸ ਆ ਵੀ ਤੁਹਾਨੂੰ ਪੱਕਾ ਰਿਜ਼ਲਟ ਮਿਲੂ ਮਹੀਨੇ ਦਾ।
ਪੱਕਾ ਰਿਜ਼ਲਟ ਮਿਲੂਗਾ ਜੀ। ਇੱਕ ਮਹੀਨੇ ਦੇ ਵਿੱਚ ਵਿੱਚ ਬੰਦੇ ਨੂੰ ਆਪਣੇ ਆਪ ਪਤਾ ਲੱਗੂਗਾ ਫੇਸ ਦਾ।
ਹੂੰ ਹੂੰ
ਪਹਿਲਾਂ ਫੋਟੋ ਖਿੱਚ ਲਓ, ਉਹ ਤੋਂ ਬਾਅਦ ਇੱਕ ਮਹੀਨੇ ਬਾਅਦ ਖਿੱਚ ਲਓ ਜੀ।
ਠੀਕ ਹੈ ਜੀ। ਵਾਲਾਂ ਵਾਲੀਆਂ ਸਮੱਸਿਆ ਵਾਸਤੇ ਕੀ ਆਪਣੇ ਕੋਲੇ ਜੀ?
ਵਾਲਾਂ ਵਾਸਤੇ ਸਰ ਜੀ ਆਪਣਾ ਤੇਲ ਆਉਂਦਾ ਜੀ, ਠੀਕ ਹੈ ਜੀ।
ਹਾਂਜੀ,
ਅਤੇ ਨਾਲ ਇਹਦੇ ਸਰ ਜੀ ਆਪਣਾ ਸ਼ੈਂਪੂ ਆਉਂਦਾ ਜੀ, ਨੈਚੁਰਲ ਨੇ ਵੀ ਜੀ, ਠੀਕ ਆ।
ਠੀਕ ਆ, ਨੈਚੁਰਲ ਨੇ ਜੀ।
ਓਨੀਅਨ ਤੋਂ ਬਣੇ ਹੋਏ ਨੇ ਜੀ ਇਹ, ਓਨੀਅਨ ਦੇ।
ਠੀਕ ਆ ਜੀ।
ਜਿੰਨੇ ਵੀਰਾਂ ਦੇ ਵਾਲਾਂ 'ਚ ਗੰਜ ਪੈਂਦੀ ਹੈ, ਠੀਕ ਹੈ ਜੀ, ਜਾਂ ਝੜਦੇ ਨੇ, ਦੋ ਫਾੜ ਹੁੰਦੇ ਨੇ, ਉਮਰ ਤੋਂ ਪਹਿਲਾਂ ਚਿੱਟੇ ਹੁੰਦੇ ਨੇ ਕਿ ਸਫੇਦ ਹੁੰਦੇ ਨੇ, ਉਹਨਾਂ ਨੂੰ ਮਤਲਬ ਕਿ ਇਹ ਇਹ ਰਿਜ਼ਲਟ ਸੌ ਪਰਸੈਂਟ ਦਊਗਾ ਜੀ।
ਹੂੰ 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 ਹਾਂਜੀ,
ਇਸ ਤੋਂ ਪਹਿਲਾਂ ਵਾਲ ਚਿੱਟੇ ਨਹੀਂ ਹੋਣਗੇ ਜੀ।
ਠੀਕ ਆ ਜੀ। ਨਹੀਂ ਹੋਣਗੇ ਜੀ।
ਹਾਂਜੀ
ਠੀਕ ਹੈ। ਲੈ ਵੀ ਮਿੱਤਰੋ, ਦੇਖ ਸਕਦੇ ਹੋ, ਇਹ ਆ ਗਏ ਜੀ ਵਾਲਾਂ ਦੇ ਵਾਸਤੇ। ਠੀਕ ਹੈ ਜੀ, ਗੰਢੇ ਵਾਲੇ ਤਾਂ ਨਾ ਜੇ ਆਪਾਂ ਕ- ਹਾਂਜੀ, ਪਿਓਰ ਪੰਜਾਬੀ ਜੀ।
ਹਾਂਜੀ, ਪੰਜਾਬੀ 'ਚ ਦੇਖੋ ਗੰਢੇ ਵਿੱਚ ਅਦਰਕ ਹੈ ਨਾ ਜੀ, ਸਾਰਾ ਕੁਝ ਪਾਇਆ ਇਹਦੇ, ਦੇਸੀ ਜੜੀ ਬੂਟੀਆਂ ਨੇ ਵੀਰ ਜੀ।
ਹਾਂਜੀ ਹਾਂਜੀ, ਜਮੀ ਦੇਸੀ ਹੈਗਾ, ਦੇਖ ਸਕਦੇ ਹੋ ਨਾ ਤੁਸੀਂ।
ਹਾਂ, ਇੱਕ ਪਰਸੈਂਟ।
ਕਿੰਨੇ ਰੁਪਏ ਦਾ ਪੈਕ ਹੈ ਜੀ ਆਪਾਂ ਇਹ ਦੋ ਪੈਕ ਦੀ?
ਇਹ ਵੀਰ ਜੀ ਜਿਹੜੀ ਵਾਲਾਂ ਵਾਲੀ ਕਿੱਟ ਆ, ਆਪਾਂ ਲੈਸ ਕਰਕੇ ਸਿਰਫ ਚਾਰ ਸੌ ਰੁਪਏ ਦੀ ਦੇ ਰਹੇ ਹਾਂ ਜੀ।
ਹਾਂਜੀ, ਠੀਕ ਹੈ ਜੀ, ਦੋਨੇ ਕੁਛ ਜੀ। ਲੈ ਵੀ ਦੋਨੇ ਬਾਈ ਦੇਖ ਸਿਰਫ ਚਾਰ ਸੌ ਰੁਪਏ ਦੇ ਨਾ ਦੇਖ ਸਕਦੇ ਹੋਗੇ।
ਦੋਨੇ ਜੀ, ਦੋਨੇ। ਹਾਂਜੀ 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 ਹਾਂਜੀ।
ਤੇ ਜੇ ਆਪਾਂ ਇੱਧਰ ਆ ਜਾਈਏ ਜੀ ਫਿਰ ਕਿੱਟ ਕਣੀ, ਇਹ ਕਿੰਨੇ ਰੁਪਏ ਦੀ ਬਣੂ?
ਇਹ ਕਿੱਟ ਸਾਰੀ ਮਹੀਨੇ ਦੀ ਵੀਰ ਜੀ ਆਪਣੀ ਬਣੂਗੀ ਲੈਸ ਕਰਕੇ ਸਾਢੇ ਚੌਦਾਂ ਸੌ ਰੁਪਏ ਦੀ ਜੀ।
ਠੀਕ ਹੈ ਜੀ, ਕਿੰਨਾ ਕੁਛ ਆ ਜੂ ਉਹਦੇ ਵਿੱਚ ਜੇ ਆਪਾਂ?
ਇਹਦੇ ਵਿੱਚ ਵੀਰ ਜੀ ਆਪਣੀ ਜਿਵੇਂ ਹੁਣ ਆਹ ਦੇਖੋ ਫੇਸ਼ੀਅਲ ਕਿੱਟ ਆ ਜੂਗੀ ਜੀ, ਆਹ ਆਪਣੇ ਫੇਸ ਵਾਸ਼ ਆ ਜੂਗਾ ਜੀ ਅਤੇ ਫੇਸ ਪੈਕ ਆ ਜੂਗਾ ਜੀ।
ਹੂੰ ਹਾਂਜੀ, ਫੇਸ ਵਾਸ਼ ਆ ਜੂਗਾ ਜੀ।
ਇਹ ਜਿਹੜਾ ਹਫ਼ਤੇ ਇੱਕ ਆ ਜੂਗੀ ਕਰੀਮ ਜਿਹੜੀ ਸਨਸਕਰੀਨ ਲੋਸ਼ਨ ਜੀ, ਅਤੇ ਇੱਕ ਨਾਈਟ ਕਰੀਮ ਆ ਜੂਗੀ ਜੀ, ਇੱਕ ਸਕਰੱਬ ਆ ਜੂਗਾ ਅਤੇ ਇੱਕ ਸੀਰਮ ਆ ਜੂਗਾ ਜੀ ਇਹਦੇ ਵਿੱਚ।
ਹਾਂਜੀ ਹਾਂਜੀ, ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਹੋਗੇ ਦੋਨੇ ਤਰ੍ਹਾਂ ਦੇ ਪ੍ਰੋਡਕਟ ਤੁਸੀਂ ਵਰਤ ਸਕਦੇ ਹੋਗੇ। ਕੁਆਲਿਟੀ ਕਿਵੇਂ, ਆਪਾਂ ਕੁਆਲਿਟੀ ਦੀ ਗੱਲ, ਕਿੰਨੀ ਕੁ ਤੁਸੀਂ ਗਾਰੰਟੀ ਦਿੰਦੇ ਹੋ ਇਹਦੀ ਵੀ?
ਕੁਆਲਿਟੀ ਵੀਰ ਜੀ ਇੱਕ ਮਹੀਨੇ ਦੇ ਵਿੱਚ ਵਿੱਚ ਬੰਦਾ ਆਪ ਦੱਸੂਗਾ ਜੀ, ਠੀਕ ਹੈ ਨਾ ਜੀ।
ਕੁਆਲਿਟੀ ਆਪ ਦੱਸੂਗਾ ਜੀ।
ਹੁਣ ਮੈਂ ਤਾਂ ਦੇਖੋ ਆਪਦੇ ਪ੍ਰੋਡਕਟ ਦੀ ਦੱਸੂਗਾ ਜੀ, ਤਾਰੀਫ ਕਰੂੰਗਾ ਜੀ, ਪਰ ਆਪਾਂ ਕਹਿੰਦੇ ਵੀ ਜਦੋਂ ਮੇਰਾ ਕੋਈ ਭੈਣ ਕੋਈ ਵੀਰ ਆ ਕੇ ਲਊਗਾ, ਇੱਕ ਮਹੀਨੇ 'ਚੋਂ ਖੁਦ ਆਪਣੇ ਆਪ ਦੱਸੂਗਾ ਜੀ, ਠੀਕ ਹੈ ਨਾ
ਹੂੰ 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 ਸਾਫ ਦੱਸੂਗਾ ਜੀ। ਲੈ ਵੀ ਮਿੱਤਰੋ, ਆ ਸਕਦੇ ਹੋ ਤੁਸੀਂ। ਆਈਏ ਕਿੱਥੇ ਹੁਣ, ਇੱਕ ਵਾਰ ਆਪਾਂ ਫੇਰ ਦੱਸ ਦਈਏ ਇਹਨੂੰ।
ਵੀਰ ਜੀ। ਆਪਣਾ ਜਿਹੜਾ ਇਹ ਹੈਗਾ ਮਕਾਨ ਹੈਗਾ ਅਟਵਾਲ ਕਲੋਨੀ ਹੈ, ਲਾਲਾਂ ਵਾਲੇ ਪੀਰ ਦੀ ਬੈਕ ਸਾਈਡ, ਧੂਰੀ ਪਟਿਆਲਾ ਬਾਈਪਾਸ ਹੈ ਜੀ ਇਹ ਜਿਹੜਾ ਜਾਂਦਾ ਗਾ, ਠੀਕ ਹੈ ਜੀ।
ਹੂੰ ਹਾਂਜੀ, ਠੀਕ ਹੈ। ਹੂੰ
ਰਾਮਸਨ ਕਲੋਨੀ ਹੋਟਲ ਨਜ਼ਦੀਕ ਪੈਂਦਾ ਆਪਾਂ ਨੂੰ, ਉਹਦੇ ਬਿਲਕੁਲ ਆਪੋਜ਼ਿਟ ਆ ਜਾਂਦੇ ਆਪਾਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਆਨਲਾਈਨ ਜੇ ਕਿਸੇ ਨੇ ਆਰਡਰ ਕਰਨਾ ਹੋਵੇ, ਉਹ ਵੀ ਚੀਜ਼ ਹੋ ਜੂਗੀ।
ਆਨਲਾਈਨ ਵੀਰ ਜੀ ਆਪਾਂ ਦਵਾਂਗੇ, ਉਹਦਾ ਕੋਈ ਖਰਚਾ ਨਹੀਂ ਲਵਾਂਗੇ, ਡਿਲੀਵਰੀ ਫ੍ਰੀ ਦੇਵਾਂਗੇ ਜੀ।
ਲੈ ਵੀ ਮਿੱਤਰੋ, ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ। ਜੇ ਕਿਸੇ ਵੀ ਮੇਰੇ ਵੀਰ ਨੂੰ, ਭੈਣ ਨੂੰ ਇਹ ਪ੍ਰੋਡਕਟ ਚਾਹੀਦੇ ਹੋਣ ਤਾਂ ਬਈ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਘਰੇ ਬੈਠੇ ਬੈਠੇ ਵੀ ਮੰਗਵਾ ਸਕਦੇ ਹੋ। ਠੀਕ ਹੈ ਬਾਈ ਜੀ, ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ਼੍ਰੀ ਅਕਾਲ ਜੀ।